ਮੈਂ ਦਵਿੰਦਰ ਸਿੰਘ, ਪਿੰਡ ਸੈਲਾ ਖੁਰਦ, ਜ਼ਿਲ੍ਹਾ Hoshiarpur ਤੋਂ। ਮੇਰਾ ਲੜਕਾ ਰਵਿੰਦਰ, ਜੋ ਕਿ ਸੱਤ ਅੱਠ ਮਹੀਨੇ ਪਹਿਲੇ ਮੈਂ ਉਹਨੂੰ ਲੋਕਾਂ ਤੋਂ ਪੈਸਾ ਪੂਸਾ ਫੜ ਕੇ ਉਹਨੂੰ ਦੁਬਈ ਡਰਾਈਵਿੰਗ ਵਾਸਤੇ ਭੇਜਿਆ ਸੀ, ਜਿੱਥੇ ਕਿ ਉਹਨੇ ਪਹਿਲੀ ਟਰਾਈ ਵਿੱਚ ਹੀ ਲਾਇਸੈਂਸ ਬਣਾ ਕੇ ਦੋ ਕੁ ਮਹੀਨੇ ਦੇ ਕਰੀਬ ਉਹਨੇ ਗੱਡੀ ਚਲਾਈ। ਹਜੇ ਉਹਨੇ ਤਨਖਾਹ ਵੀ ਨਹੀਂ ਲਈ ਸੀ। ਤਾਂ ਪੱਚੀ ਅੱਠ ਦੋ ਹਜ਼ਾਰ ਪੱਚੀ ਨੂੰ ਦਿਨ ਨੂੰ ਡੇਢ ਕੁ ਵਜੇ ਦੇ ਕਰੀਬ ਉਹਦਾ ਗੱਡੀ ਦਾ ਐਕਸੀਡੈਂਟ ਹੋਣ 'ਤੇ ਉਹਦੇ ਗੱਡੀ ਦੇ ਥੱਲੇ ਬੰਦਾ ਆ ਗਿਆ, ਜੋ ਕਿ ਥਾਂ ਹੀ ਖਤਮ ਹੋ ਗਿਆ। ਅਤੇ ਉੱਥੇ ਦੀ ਪੁਲਿਸ ਨੇ ਉਹਨੂੰ ਉਸੇ ਵੇਲੇ ਅਰੈਸਟ ਕਰਕੇ ਉਹਨੂੰ ਜੇਲ੍ਹ ਭੇਜ ਦਿੱਤਾ। ਜੇਲ੍ਹ ਵਿੱਚ ਸਾਰੀ ਕਾਰਵਾਈ ਹੋਣ 'ਤੇ ਮੇਰੇ ਲੜਕੇ ਦੀ ਤੀਹ ਪਰਸੈਂਟ ਗਲਤੀ ਕੱਢੀ ਉਹਨਾਂ ਨੇ। ਉਹਨਾਂ ਨੇ ਕਿਹਾ ਵੀ ਤੇਰਾ ਕਸੂਰ ਨਹੀਂ ਹੈਗਾ, ਲੇਕਿਨ ਅਗਰ ਬੰਦਾ ਮਰ ਗਿਆ ਕਰਕੇ ਇੱਥੇ ਦਾ ਕਸੂ ਕਾਨੂੰਨ ਹੈ ਜਿਹੜਾ, ਉਹਦੇ ਮੁਤਾਬਕ ਇਹਨੂੰ, ਮੇਰੇ ਲੜਕੇ ਨੂੰ ਤੀਹ ਪਰਸੈਂਟ ਉਹਨਾਂ ਨੇ ਗਲਤੀ ਕੱਢ ਕੇ ਅਤੇ ਸੱਤਰ ਹਜ਼ਾਰ ਦਰਾਮ ਮੇਰੇ ਲੜਕੇ ਨੂੰ ਫਾਈਨ ਪਾਇਆ, ਜੋ ਕਿ ਇੰਡੀਆ ਦਾ ਸਤਾਰਾਂ ਲੱਖ ਦੇ ਕਰੀਬ ਬਣਦਾ ਹੈ। ਮੈਂ ਇੱਕ ਗਰੀਬ ਬੰਦਾ ਹੋਣ ਕਰਕੇ ਮੈਂ ਇੰਨਾ ਪੈਸਾ ਨਹੀਂ ਦੇ ਸਕਦਾ। ਉੱਥੇ ਦਾ ਇਹ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਗਰ ਜੁਰਮਾਨਾ ਨਹੀਂ ਤੁਸੀਂ ਪੇ ਕਰੋਗੇ ਤਾਂ ਉਨਾ ਚਿਰ ਇਹ ਤੁਹਾਡਾ ਲੜਕਾ ਜੇਲ੍ਹ ਵਿੱਚ ਹੀ ਰਹੂਗਾ ਅਤੇ ਜੁਰਮਾਨਾ ਦੇਣ ਤੋਂ ਬਾਅਦ ਉਹ ਉਸੇ ਵੇਲੇ ਛੱਡ ਦਊਗੇ।
ਜਿਹੜੀ ਗੱਡੀ ਦੀ ਤੁਸੀਂ ਗੱਲ ਕਰ ਰਹੇ ਹੋ, ਗੱਡੀ ਰੋਡ ਦੇ ਵਿੱਚ ਖੜੀ ਸੀ, ਕੀ ਗੱਲ ਸੀ?
ਗੱਡੀ ਚੌਂਕ ਦੇ ਵਿੱਚ ਖੜ੍ਹੀ ਸੀ ਜੀ, ਗੱਡੀ ਖਰਾਬ ਸੀ ਅਤੇ ਚੌਂਕ 'ਚ ਖੜ੍ਹੀ ਸੀ। ਨਾ ਉਹਨਾਂ ਨੇ ਕੋਈ ਸੇਫਟੀ ਲਾਈ ਹੋਈ ਸੀ ਕਹਿੰਦੇ ਆ, ਅਤੇ ਨਾ ਕਿਸੇ ਨੂੰ ਨਹੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ। ਉਹਨਾਂ ਦੀ ਜ਼ਿਆਦਾ ਗਲਤੀ ਹੈ, ਇਸ ਕਰਕੇ ਮੇਰੇ ਲੜਕੇ ਦੀ ਗਲਤੀ ਉਹਨਾਂ ਨੇ ਤੀਹ ਪਰਸੈਂਟ ਕੱਢੀ ਹੈ ਬੰਦਾ ਮਰਨ ਕਰਕੇ। ਅਗਰ ਬੰਦਾ ਬਚ ਜਾਂਦਾ ਤਾਂ ਮੇਰੇ ਲੜਕੇ ਦੀ ਕੋਈ ਗਲਤੀ ਨਹੀਂ ਸੀ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਸਰਕਾਰ ਤੋਂ, ਸੰਸਥਾਵਾਂ ਤੋਂ ਇਹ ਚਾਹੁੰਦਾ ਹਾਂ ਵੀ ਮੇਰੀ ਮਦਦ ਕੀਤੀ ਜਾਵੇ ਤਾਂ ਕਿ ਮੈਂ ਆਪਣੇ ਬੱਚੇ ਨੂੰ ਛੁਡਾ ਸਕਾਂ। ਹਾਂ, ਇੰਨਾ ਆ ਵੀ ਉਸ ਗੌਰਮੈਂਟ ਨੇ ਨਾ ਮੇਰੇ ਬੇਟੇ ਦਾ ਲਾਇਸੈਂਸ ਕੋਈ ਖਰਾਬ ਕੀਤਾ ਅਤੇ ਨਾ ਉਹਨੇ ਡਿਪੋਰਟ ਕਰਨਾ ਆ। ਉਹ ਕਹਿੰਦੇ ਫਾਈਨ ਭਰੋ ਅਤੇ ਬਾਹਰ ਜਾਓ ਅਤੇ ਆਪਣਾ ਕੰਮ ਕਰੋ, ਉੱਥੇ ਰਹਿ ਸਕਦਾ ਆ।